ਲੈ ਵੀ ਸੱਜਣੋ, ਕੱਟੀਆਂ 9 ਲੱਗੀਆਂ ਦਿਖਾਉਣ। ਕਹਿੰਦੇ ਵੀ ਰਾਮਗੜ੍ਹ ਜਵੰਦੇ ਵਾਲੇ ਚੋਬਰ ਕੋਲੇ ਪਹੁੰਚੇ ਹੋਏ ਆ। ਮੋਹਰਾ ਦੀਆਂ, ਨੀਲੀ ਰਾਵੀ ਦੀਆਂ, ਟੇਢੇ ਕੱਟ 'ਚ ਬੂਰੀ ਨੀਲੀ ਰਾਵੀ, ਗ੍ਰੇਡਡ ਕੱਟੀ ਤੇ ਇੱਕ ਨਾ ਬੂਰੀ ਨੀਲੀ ਰਾਵੀ ਬਹੁਤ ਕਮਾਲ ਦੀ ਕੱਟੀ ਆ ਬਾਈ ਕੋਲ ਟੇਢੇ ਕੱਟ 'ਚ। ਤੇ ਇੱਕ ਗਰੀ ਇੱਕ ਨੰਬਰ ਤੇ ਆ ਗਈ ਬਲੈਕ ਨੀਲੀ ਰਾਵੀ 'ਚ ਮੀਣੀ ਆ ਗਈ, ਸਿੰਗ ਇਹਦੇ ਹਲਦੇ ਆ ਦੋਨੇ। ਬਹੁਤ ਕਮਾਲ ਦੀ ਕੱਟੀ ਆ। ਰੇਟ ਬਾਈ ਤੋਂ ਵੀਡੀਓ 'ਚ ਕਰਾ ਦੂੰਗਾ ਤੇ ਰੇਟ ਕਰਾ ਦਾਂਗੇ ਸੱਜਣੋ ਬਿਲਕੁਲ ਫਿਕਸ ਜਾ। ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਆ। ਰੂਟੀਨ 'ਚ ਇੱਥੇ ਤੁਹਾਨੂੰ ਕੱਟੀਆਂ ਮਿਲਣਗੀਆਂ, ਜਦੋਂ ਮਰਜ਼ੀ ਆ ਜਾਓ, 24 ਘੰਟੇ ਬਾਈ ਕੋਲ ਅਵੇਲੇਬਲ ਹੁੰਦੀਆਂ ਤੇ ਗੱਲਬਾਤ ਬਾਈ ਨਾਲ ਕਰਾ ਦੂੰਗਾ। ਆ ਜਾਓ ਜੀ। ਹੋਰ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ ਜਮਾ ਓਕੇ।
ਉਦਿਆਣਾ ਵਿਕ ਗਿਆ ਜੀ ਮਾਲ?
ਸਾਰਾ ਮਾਲ ਉਸੇ ਦਿਨ ਵਿਕ ਜਾਂਦਾ ਜੀ, ਵੀਡੀਓ ਵਾਲੇ ਦਿਨ ਆਪਣਾ।
ਠੀਕ ਹੈ ਗੱਲ।
ਹਾਂ, ਨੰਬਰ 97815 64412।
ਬੋਲ ਨੰਬਰ ਜਰਾ। ਹਾਂਜੀ। 97815 64412।
64412।
ਤੇ ਅੱਜ ਮੇਰਾ ਖਿਆਲ ਆ ਯੂਨੀਕ ਜਿਹਾ ਰਹੂ ਕੰਮ ਨਾ, ਗ੍ਰੇਡਡ ਵੀ ਆ ਗਈ, ਕਹਿ ਲਈਏ ਵੀ ਮੋਰਾ ਵੀ ਆ ਗਈ ਤੇ ਆਹ ਨੀਲੀ ਰਾਵੀ ਦਾ ਤੋਹਫਾ ਵੀ ਆ ਗਿਆ।
ਹਾਂਜੀ ਹਾਂ, ਸਾਰੇ ਤਰ੍ਹਾਂ ਦਾ ਮਾਲ ਹੈ ਜੀ ਆਪਣੇ ਕੋਲ ਅੱਜ। ਹਾਂ,
ਇਹਦੀ ਮਾਰਕਿੰਗ ਤਾਂ ਐ ਲੱਗਦਾ ਪਾਕਿਸਤਾਨ ਵਾਲੀ ਦੀ ਹੁੰਦੀ ਆ ਗੈਰੀ, ਵੀ ਇੱਥੋਂ ਮਾਰਕਿੰਗ ਬੜੀ ਕਮਾਲ ਦੀ ਆ।
ਮੇਲੇ 'ਚ ਖੜਨ ਵਾਲੀ ਕੱਟੀ ਹੈ ਗੁਰੀ ਇਹ।
ਤੇ ਸ਼ੁਰੂਆਤ ਇੱਥੋਂ ਕਰ ਦਈਏ, ਆ ਖੋਲੀ ਮਾੜੀ ਜੀ ਇਹਨੂੰ, ਫਿਰ ਆ ਜਾ ਲੈ ਆ।
ਇਹ ਤੋਂ ਕਰ ਦਿੰਦੇ ਜੀ।
ਸ਼ੁਰੂਆਤ ਕਰ ਦਾਂਗੇ ਇੱਥੋਂ। ਢਾਂਚਾ ਬੜਾ ਸੋਹਣਾ ਰੱਖਦੀ ਆ। ਕਿੰਨੀ ਕੁ ਉਮਰ ਆ ਬਾਈ ਦੀ?
ਉਮਰ ਹੋਊਗੀ 8-9 ਮਹੀਨੇ ਗੁਰੀ ਇਹਦੀ।
8-9 ਮਹੀਨੇ ਦੀ। ਇਹ ਇੱਥੇ ਰੋਕ ਲਾ, ਕਰ ਲਾ ਕਰ ਲਾ, ਫੇਸ ਉਰਲੇ ਬੰਨੇ ਕਰ ਦੇ। ਇਹ ਇੱਥੋਂ ਮਾਰਦੀ ਗੈਰੀ ਕੈਮਰਾ, ਕੱਟ ਟੇਢਾ ਤੇ ਆਹ ਸਿੰਗ ਵੀ ਦਿਖਾ ਦੀ, ਤੇ ਆ ਵੀ ਹਲਦਾ, ਆ ਵੀ ਹਲਦਾ, ਨਾਲ ਨਾਲ ਨੀਲੀ ਰਾਵੀ ਵੀ ਆ ਗਈ ਟੇਢੇ ਕੱਟ 'ਚ ਤੇ ਨਾਲ ਨਾਲ ਗੈਰੀ ਇਹ ਮੀਣੀ ਵੀ ਆ ਗਈ।
ਟੇਢਾ ਕੱਟ ਹੈ, ਦੋਨੇ ਸਿੰਗ ਹਲਦੇ ਨੇ ਬਾਈ ਇਹਦੇ। ਹਾਂ, ਬਹੁਤ ਠੰਡੀ ਕੱਟੀ ਹੈ ਗੁਰੀ।
ਉਹ ਸਾਰੀ ਕੁਆਲਟੀਆਂ ਪੂਰੀਆਂ ਕਰਦੀ ਆ। ਆ ਜਾ ਚੋਬਰਾ ਲੈ ਆ। 9 ਕੁ ਮਹੀਨੇ ਦੇ ਲਗਭਗ ਇਹਦੀ ਬਾਈ ਕਹਿੰਦਾ ਉਮਰ ਆ ਗਈ। ਥਣ ਸਿੰਗਲ ਚਾਰ ਹੀ ਰਹਿਣਗੇ।
ਥਣ ਚਾਰੇ ਨੇ ਸਿੰਗਲ।
ਠੀਕ ਹੈ ਗੱਲ। ਥਣ ਆ ਗਏ ਬਾਈ ਕਹਿੰਦਾ ਸਿੰਗਲ ਚਾਰ, ਉਮਰ ਆ ਗਈ 9 ਮਹੀਨਿਆਂ ਦੀ, ਮੀਣੀ ਨੀਲੀ ਰਾਵੀ ਚ ਆ ਗਈ। ਕਮਾਲ ਆ ਬਾਈ। ਇਹ ਇੱਥੋਂ ਠੀਕ ਹੈ ਗੱਲ,
ਕੱਟ ਤਾਂ ਇਹਦਾ ਬਹੁਤ ਸੋਹਣਾ ਹੈ ਗੁਰੀ, ਟੇਢਾ ਕੱਟ ਕਹਿੰਦਾ ਮਿਲਦਾ ਬਹੁਤ ਘੱਟ ਇਹਦਾ, ਉਹ ਗੱਲਬਾਤ ਹੈਗੀ।
ਠੀਕ ਹੈ ਗੱਲ। ਟੇਢਾ ਕੱਟ ਬਾਈ ਕਹਿੰਦਾ ਮਿਲਦਾ ਬਾਹਲਾ ਘੱਟ ਤੇ ਨਾਲ ਨਾਲ ਮੀਣੀ, ਕੁਆਲਟੀਆਂ ਦੋ ਤਿੰਨ ਕਰਦੀ ਆ ਪੂਰੀਆਂ ਤੇ ਸ਼ਕੀਨ ਆ ਗਈ ਫੁੱਲ ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ।
ਸਿੰਘ ਦੋਨੇ ਹਲਦੇ। ਲੈ ਰੱਸਾ ਛੱਡ ਦੇ, ਕੋਈ ਚੱਕਰ ਹੀ ਨਹੀਂ ਹੈਗਾ। ਲੈ
ਉਹ ਕੰਮ ਨਹੀਂ ਹੈਗਾ ਵੀ ਭੱਜਣ ਨੱਠਣ ਵਾਲਾ ਉਰਲੇ ਪਰਲੇ ਬੰਨੇ।
ਆਏਂ ਗੈਰੀ ਝੋਲੀ ਦੇਖੀ ਕਰਾਂ ਇਹਦੀ।
ਇਹ ਕਰਾ ਦੇ ਗੈਰੀ ਚੈੱਕ, ਇੱਥੋਂ ਨਾ ਬਾਈ ਦੀ ਤਸੱਲੀ ਕਰਾਉਣੀ ਆ, ਹੋਰ ਤਾਂ ਕੰਮ ਫੇਰ ਹੀ ਕਰਨੇ ਆ।
ਲੈ ਦੇਖ ਲੈ,
ਇੱਥੋਂ ਦਿਖਾ ਦੇ ਝੋਲੀ ਝੋਲੀ। ਲੈ ਚੱਲ ਬਾਈ। 9 ਮਹੀਨੇ ਦੀ ਉਮਰ ਆ ਗਈ ਤੇ ਰੇਟ ਇਹਦਾ ਕੱਲੀ ਦਾ ਕਰਾਂਗੇ ਕਿ ਕਿਵੇਂ ਰਹੂਗਾ ਰੇਟ?
ਕੱਲੀ ਕੱਲੀ ਦਾ ਫੋਨ ਤੇ ਦੱਸ ਦਾਂਗੇ, ਊਂ ਇਹਨਾਂ ਦਾ ਤਿੰਨ ਦਾ ਰੇਟ ਕਰਾਂਗੇ ਆਪਾਂ।
ਠੀਕ ਹੈ ਗੱਲ। ਕਹਿ ਲਈਏ ਇੱਕ ਨੰਬਰ ਵਾਲੀ ਦੋ ਤੇ ਦੋ ਨਾਲ ਇਹਦੇ ਕਹਿ ਲਈਏ ਵੀ ਬੂਰੀਆਂ ਨੀਲੀ ਰਾਵੀ ਹੋ ਗਈਆਂ ਤੇ ਇਹ ਤਿੰਨੀ ਯੂਨੀਕ ਜੀਆਂ ਮੰਨ ਲਿਓ ਤੁਸੀਂ।
ਬੋਰੀਆਂ ਨੇ
ਇਹ ਤਿੰਨਾਂ ਦੀ ਰੇਟ ਕਿੰਨਾ ਰਹੂਗਾ ਬਾਈ?
ਇਹਨਾਂ ਤਿੰਨਾਂ ਦਾ ਰੇਟ ਕਰਾਂਗੇ ਜੀ 1.5
ਜਮੀ ਜੇਬ 'ਚ ਕਿੰਨੇ ਪਾ ਲਾਂਗੇ ਜੀ?
ਲੱਖ ਦੀਆਂ ਦੇ ਦਾਂਗੇ ਜੀ।
ਪੂਰੇ ਲੱਖ ਦੀਆਂ।
ਜੋ ਕੋਈ ਇਕੱਠੀ ਲਿਆਂਦਾ ਤਿੰਨਾਂ ਨੂੰ 1 ਲੱਖ ਰੁਪਏ ਦੇ ਦੇ ਦਾਂਗੇ, ਉਹ ਚੋਂ ਛੋੜ ਕਰ ਦਾਂਗੇ ਅਗਲੇ ਨੂੰ।
ਠੀਕ ਹੈ, ਠੀਕ ਹੈ ਗੱਲ।
ਹਾਂ,
ਲੈ ਸੱਜਣੋ, ਬਾਈ ਕਹਿੰਦਾ ਯਾਰ 3 ਲੱਖ ਦੀਆਂ ਦੇ ਦਾਂਗੇ, ਛੋਟ ਛੱਪਾ ਜਿਹਾ ਕਰ ਦਾਂਗੇ। ਤੇ ਹੁਣ ਤੋਰ ਦੋ ਜੀ ਖੋਲ ਕੇ 2 ਨੰਬਰ ਵਾਲੀ ਕੱਟੀ ਰਹੂਗੀ। ਇਹ ਵੀ ਯੂਨੀਕ ਹੀ, ਯੂਨੀਕ ਤਾਂ ਰਹੂਗੀ, ਕਲਰ ਬੂਰਾ, ਕੱਟ ਟੇਢਾ, ਨਸਲ ਨੀਲੀ ਰਾਵੀ ਆ ਗਈ। ਇੱਥੋਂ ਦਿਖਾ ਦੀ ਗੈਰੀ, ਬੂਰੀ ਬਹੁਤ ਮਿਲ ਜਾਂਦੀ ਆ ਕਹਿ ਲਈਏ ਵੀ, ਪਰ ਨੀਲੀ ਰਾਵੀ 'ਚ ਬੂਰੀ ਬਹੁਤ ਹੀ ਘੱਟ ਮਿਲਦੀ ਆ। ਇਹਦੀ ਕਿੰਨੀ ਕੁ ਉਮਰ ਆ ਜੀ?
ਇਹਦੀ ਵੀ 8-9 ਮਹੀਨੇ ਹੋ ਗਈ ਗੁਰੀ ਉਮਰ।
8 ਤੋਂ 9 ਮਹੀਨੇ।
ਹੂੰ।
ਇਹ ਇੱਥੇ ਰੋਕ ਲਈ ਘੁਮਾ ਕੇ, ਇੱਥੋਂ ਮਾਰ ਦੀ ਗੈਰੀ ਫੇਸ ਤੇ ਕੈਮਰਾ। ਘੁਮਾ ਲਾ, ਘੁਮਾ ਲਾ, ਘੁਮਾ ਲਾ। ਇਹ ਇੱਥੋਂ ਦਿਖਾ ਦੀ, ਇੱਧਰਲੇ ਬੰਨੇ ਖੜਾ ਲਾ, ਇੱਥੋਂ ਮਾਰ ਦੀ ਕੈਮਰਾ। ਤਕਰੀਬਨ ਤਕਰੀਬਨ ਸਾਰੀ ਨਿਸ਼ਾਨੀਆਂ ਪੂਰੀਆਂ ਕਰਦੀ ਆ, ਅਗਲੇ ਪੈਰਾਂ ਤੋਂ ਲਾ ਕੇ ਪਿਛਲਿਆਂ ਤੋਂ ਲਾ ਕੇ ਅੱਖਾਂ 'ਚ ਕੱਟ ਤੇ ਪੂਛ ਤੇ ਕਹਿ ਲਈਏ ਆਪਾਂ।
ਮਣਕੀ ਅੱਖ, ਅੱਖ ਤਾਂ ਸਾਰੀਆਂ ਦੀ ਪੂਰੀ ਵਧੀਆ ਹੋਊਗੀ, ਪੂਰੀ ਮਣਕੀ ਅੱਖ ਹੋਊਗੀ।
ਠੀਕ ਹੈ ਗੱਲ। ਤੇ ਸ਼ੂਹ ਤੇ ਵੀ ਨਿਸ਼ਾਨ ਆ ਗਿਆ, ਪਿਓਰ ਨੀਲੀ ਜੀ ਕਹਿ ਸਕਦੇ ਹਾਂ ਆਪਾਂ, ਬੂਰੀ ਨੀਲੀ ਚ। ਕਿੰਨੀ ਕੁ ਉਮਰ ਦੱਸਿਆ ਬਾਈ ਇਹਦੀ?
8-9 ਮਹੀਨੇ ਉਮਰ ਹੋਊ ਗੁਰੀ ਇਹਦੀ।
ਠੀਕ ਹੈ, ਲਗਭਗ ਤਕਰੀਬਨ ਇਹਨਾਂ ਦੀ ਉਮਰ ਦੋਨਾਂ ਦੀ ਇੱਕੋ ਜਿਹੀ ਆ ਗਈ, 1 ਨੰਬਰ ਤੇ 2 ਨੰਬਰ ਦੀ। ਤੇ ਬਾਕੀ ਕੱਟੀਆਂ ਸਾਰੀਆਂ ਇੱਕ ਤੋਂ ਇੱਕ ਹੋਣਗੀਆਂ। ਐ ਘੁਮਾ ਦੀ ਗੈਰੀ ਕੈਮਰਾ ਇੱਧਰਲੇ ਬੰਨੇ, ਮੋਰ ਵਾਲੀਆਂ ਵੀ ਦਿਖਾ ਦਾਂਗੇ, ਬਹੁਤ ਕਮਾਲ ਦੀਆਂ ਜੱਤ ਵਾਲੀਆਂ। ਤੇ ਆਹ ਕੱਟੀ ਆ ਗਈ 3 ਨੰਬਰ ਤੇ, ਆ ਗਈ ਇਹ ਵੀ ਨੀਲੀ ਰਾਵੀ ਆ ਗਈ, ਇਹ ਵੀ ਬੂਰੇ ਕਲਰ ਦੀ।
ਇਹਦੇ ਥੋੜਾ ਜਿਹਾ ਇੱਕ ਅੱਖ 'ਚ ਜਵਾਬ ਘੱਟ ਹੈ, ਇੱਕ ਤਾਂ ਪ੍ਰੋਪਰ ਹੈਗੀ ਮਣਕੀ ਅੱਖ, ਇੱਕ 'ਚ ਥੋੜਾ ਜਿਹਾ ਘੱਟ ਹੈ ਜਵਾਬ।
ਇੱਕ ਆ ਗਈ ਪ੍ਰੋਪਰ, ਇੱਕ 'ਚ ਥੋੜਾ ਬਾਈ ਕਹਿੰਦਾ ਘੱਟ ਆ। ਜਾਣਕਾਰੀ ਆ ਜਿਹੜੀ ਕਰੀ ਜਾਣਕਾਰੀ ਬਾਈ ਕਹਿੰਦਾ ਜੈਨੂਅਨ ਦੇਣੀ ਆ, ਪਰ ਝੋਲੀ ਚੰਗੀ ਆ ਇਹਦੀ ਥੱਲੋਂ ਯਾਰ।
ਝੋਲੀ ਚੰਗੀ ਹੈ ਗੁਰੀ, ਇੱਕ ਤੁੰਨ ਵਾਲੀ ਕੱਟੀ ਹੈ ਗਰੀ, ਆ ਦੇਖੀ ਉਰੇ ਆ ਕੇ, ਐਡੀ ਤੁੰਨ ਹੈ, ਲਾਲਾ ਸਾਹੀਵਾਲ ਗਾਵਾਂ ਵਾਂਗੂ ਤੁੰਨੀ ਹੈ ਇਹਦੀ, ਬਹੁਤ ਖੁੱਲੂਗੀ ਕੱਟੀ ਇਹ।
ਇੱਥੋਂ ਦਿਖਾ ਦੀ। ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਅਰੇ ਝੋਲੀ ਝੋਲੀ ਬਾਹਲੀ ਚੰਗੀ ਆ।
ਇਹਦੀ ਉਮਰ ਕਿੰਨੀ ਕੁ ਰਹੂਗੀ?
ਇਹਦੀ ਸਾਲ ਕੁ ਹੋਊਗੀ ਲਗਭਗ।
ਸਾਲ ਦੇ ਲਗਭਗ। ਕਮਾਲ ਆ। ਇੱਥੋਂ ਉਹੀ ਗੱਲ ਆ ਵੀ ਥੋੜੀ ਸਾਂਭ 'ਚ ਜਾ ਕੇ ਹਨਾ, ਥੋੜੀ ਟਹਿਲ 'ਚ, ਹਾਂ ਟਹਿਲ 'ਚ ਬਾਗੀ ਜਦੋਂ ਥੋੜੀ 'ਚ ਵੀ ਹੋਰ ਹੀ ਕਮਾਲ ਦੀ ਰੰਗੇ ਬਦਲ ਜੂਗੀ ਜਾ ਕੇ।
ਕੱਟੀ ਖੁੱਲੂਗੀ ਬਹੁਤ, ਖਾਣ ਪੀਣ ਦੀ ਬਹੁਤ ਖੁੱਲੀ ਆ।
ਆ ਲੈ ਚੱਲ ਬਾਈ, ਨੰਬਰ ਆ ਗਿਆ ਤੀਜਾ। ਤਿੰਨਾਂ ਦਾ ਰੇਟ ਬਾਈ ਤੋਂ ਕਰਾਤਾ, ਤਿੰਨਾਂ ਦਾ ਰਹੂਗਾ 1,05,000 ਤੇ ਲੱਖ ਪੂਰਾ ਬਾਈ ਕਹਿੰਦਾ ਨਾ ਤਿੰਨਾਂ ਦਾ ਆਪਾਂ ਨੇ ਲੈ ਲੈਣਾ। ਤਿੰਨਾਂ ਤੇ ਗਹਿਰੀ ਕੈਮਰਾ ਕੇਰਾਂ ਹੋਰ ਦੜਾ ਦੀਆਂ ਇੱਧਰਲੇ ਬੰਨਿਓ, ਜਿਵੇਂ ਆਹ ਕੱਟੀ ਆ ਗਈ, ਜਿਵੇਂ ਆਹ ਤੁਹਾਨੂੰ ਮੀਣੀ ਦਿਖਾ ਦਿੱਤੀ ਨਾ, ਇਹ ਇੱਥੋਂ ਮਾਰਦੀ ਕੈਮਰਾ, ਇੱਥੋਂ ਕਰਾ ਦੀ। ਜੇ ਇੱਕ ਸਿੰਗ ਸੁੰਗ ਆ ਗਏ ਹਿਲਦੇ। 3 ਨੰਬਰ ਤੱਕ ਰੇਟ ਵੀ ਕਰਾਤਾ। ਤੇ ਹੁਣ ਲਿਆ ਬਾਈ 4 ਨੰਬਰ ਵਾਲੀ। ਇਹ ਮੈਂ ਇਹ ਕਹੂੰਗਾ ਵੀ ਯਾਰ ਮੈਨੂੰ ਸਾਰੀਆਂ ਚੋਂ ਵੱਧ ਕਹਿ ਸਕਦਾ ਵੀ ਕਿ ਕਮਾਲ ਦੀ ਕੱਟੀ ਲੱਗਦੀ ਆ, ਸਭ ਤੋਂ ਵੱਧ ਪਸੰਦ ਆਉਣ ਵਾਲੀ ਕੱਟੀ ਆ ਇਹ।
ਮੇਲਿਆਂ 'ਚ ਖੜਨ ਵਾਲੀ ਕੱਟੀ ਹੈ, ਇਹਦੇ ਪ੍ਰੋਪਰ ਮਾਰਕਿੰਗ ਹੈ ਆ ਮੂਰੇ ਨੌ ਨੂੰ ਤੇ ਸਾਰਾ ਇਹਨੇ ਹੈਗਾ।
ਠੀਕ ਹੈ ਗੱਲ, ਠੀਕ ਹੈ ਗੱਲ। ਚਾਮੜਾ ਕਹਿ ਲਈਏ ਵੀ ਯਾਰ ਜਮੀ ਬਰੀਕ ਆ ਗਿਆ ਹਨਾ, ਕੁਆਲਿਟੀ ਫੁੱਲ ਆ ਗਈ ਇਹ ਚ। ਇੱਥੇ ਰੋਕ ਲਈ ਬਾਈ, ਇਹ ਇੱਥੋਂ ਮਾਰਦੀ ਗੈਰੀ ਕੈਮਰਾ। ਜਿੱਦਾਂ ਦੀ ਨਾ ਮਾਰਕਿੰਗ ਤੁਸੀਂ ਪਾਕਿਸਤਾਨ ਵਾਲੀਆਂ ਕੱਟੀਆਂ ਦੇ ਦੇਖਦੇ ਹੁੰਦੇ ਜਾਂ ਝੋਟੀਆਂ ਦੇ, ਨੀਲੀ ਦੀ ਪਾਕਿਸਤਾਨ ਵਾਲੀ ਮਾਰਕਿੰਗ ਹੈ ਇਹਨੂੰ ਲੱਗੀ ਹੋਈ।
ਬਾਕੀ ਸਿੰਗੀ ਸੁੰਗੀ ਬਾਹਲੀ ਵਧੀਆ ਬਣਾਊਗੀ ਗੁਰੀ।
ਸਿੰਘ ਬਿਲਕੁਲ ਬਰੀਕ ਬਣਾ ਜੋ, ਐਂ ਦੀ ਘੁਮਾ ਕੇ ਬੰਨਦੇ ਬਾਈ। ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹਦੀ ਵੀ ਸਾਲ ਦੇ ਲਗਭਗ ਹੋਊਗੀ, ਮਹੀਨਾ 20 ਦਿਨ ਉੱਪਰ ਥੱਲੇ ਹੋਊਗੀ।
ਸਾਲ ਦੇ ਲਗਭਗ। ਠੀਕ ਆ ਗੱਲ। ਤੇ ਬਰੀਕ ਤਾਂ ਇਹ ਕਹਿ ਸਕਦੇ ਹਾਂ ਵੀ ਬਰੀਕ ਤਾਂ ਫੁੱਲ ਆ ਗਈ ਹੈ ਨਾ।
ਇਹ ਸਮੀ ਵੀ ਵਧੀਆ ਸਮੀ ਬੜੀ ਹੈ, ਫੁੱਲ ਬਰੀਕ ਹੈ, ਵਧੀਆ ਸਮੀ ਬੜੀ ਹੈ ਕੱਟੀ। ਐ ਲਾ ਲਓ ਵੀ ਜੇ ਬੰਦਾ ਫੀਡ ਪਾਵੇ ਦਿਨਾਂ 'ਚ ਝੋਟੀ ਬਣਨ ਵਾਲੀ ਹੈ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਕੁਆਲਿਟੀ ਫੁੱਲ ਆ ਗਈ ਹੈ ਨਾ। ਇੱਥੋਂ ਗਰੀ ਝੋਲੀ ਝੂਲੀ ਕਰਾ ਦੀ ਇੱਕ ਇਹਦੀ, ਇੱਥੋਂ ਮਾਰਦੀ ਕੈਮਰਾ। ਥਣ ਸਿੰਗਲ ਚਾਰ ਹੀ ਰਹਿਣਗੇ, ਫਾਲਤੂ ਨਹੀਂ ਰਹੂਗਾ ਕੋਈ। ਇੱਥੋਂ ਮਾਰਦੀ ਤੇ ਲੈ ਚੱਲ ਬਾਈ। ਤੇ ਇੱਥੋਂ ਹੀ ਚੈੱਕ ਕਰ ਸਕਦੇ, ਜਮਾ ਬਰੀਕ ਚ ਹੀ ਆ ਗਈ, ਉਹ ਨਹੀਂ ਕਹਿ ਸਕਦੇ ਆਪਾਂ ਵੀ ਮੋਟੀ ਆ ਕੱਟੀ ਕਿਤੋਂ ਵੀ। ਤੇ ਮਾਰਕਿੰਗ ਜਿਵੇਂ ਮੈਂ ਤੁਹਾਨੂੰ ਦੱਸੀ ਆ ਵੀ ਮਾਰਕਿੰਗ ਬੜੀ ਪ੍ਰੋਪਰ ਜੀ ਮਾਰਕਿੰਗ ਆ, ਜਿਵੇਂ ਬਾਈ ਨੇ ਦੱਸਿਆ ਨਾ ਵੀ ਮੇਲੇ ਦੇ ਖੜਨ ਵਾਲੀ ਕੱਟੀ ਆ, ਉਦਾਂ ਦੀ ਮਾਰਕਿੰਗ ਲੱਗੀ ਆ ਯਾਰ ਕੱਟੀ ਨੂੰ। ਇਹ ਉਰਲੇ ਬੰਨੇ ਕਰਦੀ ਫੇਸ ਇਹਦਾ, ਇਹ ਐ ਨੂੰ ਕਰਦੇ, ਜਦੋਂ ਉਰਲੇ ਬੰਨੇ ਫੇਸ ਕਰੂ ਇੱਥੋਂ ਦਿਖਾ ਦੀ ਗੈਰੀ, ਲਿਸ਼ਕੋਰਾ ਮਾਰਦੀ ਆ ਕੈਮਰੇ 'ਚ ਵੀ ਕਹਿ ਦਈਏ।
ਮਾਰਦੀ ਹੈ ਬਈ ਹਾਂ।
ਕਿੰਨੇ ਪੈਸੇ ਇਹਦੇ?
ਇਹਦਾ ਲੈ ਲਾਂਗੇ ਗੁਰੀ 35,000।
ਤੇ ਜਿਵੇਂ ਆਹ ਕੱਟੀ ਆ ਗਈ ਨਾਲ ਇਹਦੀ, ਇਹਨਾਂ ਦਾ ਜੋੜੇ।
ਊਂ ਤਾਂ ਇਹਨਾਂ ਦਾ ਮੁੱਲ ਗੁਰੀ ਜ਼ਿਆਦੇ ਸੀ, ਪਰ ਆਪਣਾ ਮਨ ਹੈਗਾ ਵੀ ਦੋਵੇਂ ਇੱਕ ਘਰੇ ਜਾਣ। ਊਂ ਤਾਂ ਮੁੱਲ 75,000 ਬਣਦਾ ਨਾ ਦੋਵਾਂ ਦਾ, ਪਰ ਆਪਾਂ ਇਹਨਾਂ ਨੂੰ 70,000 ਚ ਦੇ ਦਾਂਗੇ ਦੋਵਾਂ ਨੂੰ।
ਠੀਕ ਹੈ ਗੱਲ। ਜੋੜੇ ਦਾ
ਹਾਂ, ਮੋਹ ਵੀ ਇਹਨਾਂ ਦਾ ਆਪਸ ਚ।
ਦੋਨਾਂ ਨੂੰ ਠੀਕ ਹੈ ਗੱਲ,
ਜਦੋਂ ਖੋਲਦੇ ਆ ਹੁਣ ਦੇਖ ਲਓ ਤੁਸੀਂ, ਦੂਜੀ ਰਿੰਗ ਹੋਊਗੀ।
ਠੀਕ ਹੈ ਗੱਲ। ਇਹਦਾ ਨੰਬਰ ਆ ਗਿਆ ਪੰਜਵਾਂ। ਇਹ ਦੋਨਾਂ ਦਾ ਮੁੱਲ 75 ਹੈ, 70 ਦਾ ਬਾਈ ਕਹਿੰਦਾ ਜੋੜਾ ਦੇ ਦਾਂਗੇ ਜੇ ਕਿਸੇ ਨੇ ਜੋੜਾ ਲਈ ਜਾਣਾ। ਕੱਲੀ ਕੱਲੀ ਦਾ ਰੇਟ ਬਾਈ ਨਾਲ ਉਦਾਂ ਕਰ ਲਿਓ। ਤੇ ਇਹ ਆ ਗਈ 5 ਨੰਬਰ ਤੇ।
ਬੇਲ ਬੂਲ ਬਹੁਤ ਆ ਕੱਟੀ ਨੂੰ ਗੁਰੀ।
ਲੰਬੀ ਲੰਬੀ ਬਹੁਤ ਆ ਨਾ, ਕੱਦ ਫੁੱਲ ਕਰ ਜੂਗੀ। ਤੇ ਥਣ ਵੀ ਕਹਿ ਲਈਏ ਜਮੀ ਮੋਟਾ ਲੱਗਿਆ ਗਾਵਾਂ ਨਾਲ ਦਾ।
ਖੁੱਲੀ ਆ ਪੂਰੀ, ਇੰਨੀ ਘੈਂਟ ਝੋਲੀ ਆ ਨਾ ਇਹਦੀ, ਤੁਸੀਂ ਦੇਖੋਗੇ ਉਹੀ ਗੱਲ ਗਾਂ ਵਾਲੀ ਹੈਗੀ, ਖੁੱਲੀ ਬਹੁਤ ਆ ਕੱਟੀ ਹੱਡ ਪੈਰ ਦੀ।
ਇਹਦੀ ਉਮਰ ਕਿੰਨੀ ਕਾ ਬਾਈ?
ਇਹਦੀ ਵੀ ਸਾਲ ਕਦੇ ਲਗਭਗ ਹੋਊਗੀ ਮੰਨ ਲਾ ਤਕਰੀਬਨ।
ਸਾਲ ਦੇ ਲਗਭਗ। ਅੱਖਾਂ ਜਵਾਬ ਹੈਗੇ ਦੋਨਾਂ 'ਚ ਨਾ।
ਦੋਨਾਂ ਚ ਹੈਗੇ ਨੇ, ਅੱਖਾਂ ਕਣੀ ਤਾਂ ਓਕੇ ਹੋਣਗੀਆਂ ਗੁਰੀ।
ਠੀਕ ਆ ਗੱਲ ਆ, ਲੈ ਚੱਲ ਇਹਨੂੰ।
ਨਾਸ ਬੱਗੀ ਹੈ ਇਹਦੀ, ਗੁਲਾਬੀ ਜ਼ਬਾਨ ਹੈ, ਮਤਲਬ ਕੋਈ ਉਹ ਨਹੀਂ ਹੈਗੀ ਗੱਲ।
ਠੀਕ ਆ ਗੱਲ, ਠੀਕ ਆ, ਠੀਕ ਆ ਵੀ ਉਹ ਮੋਹਰਾ ਕ੍ਰਾਸ ਵਾਲਾ ਕੰਮ ਨਹੀਂ ਹੋਊ।
ਹਾਂ, ਜਿਹੜੀ ਹੋਊਗੀ ਪ੍ਰੋਪਰ ਹੋਊਗੀ, ਉਹ ਨਹੀਂ ਹੈਗੀ ਗੱਲ। ਹਾਂ,
ਠੀਕ ਆ ਗੱਲ। ਤੇ ਝੋਲੀ ਇਹਦੀ ਬੰਨ ਕੇ ਤੁਹਾਨੂੰ ਦਿਖਾ ਦਿਆਂਗੇ। ਝੋਲੀ ਤਾਂ ਬਾਹਲੀ ਕਮਾਲ ਦੀ ਰੱਖਦੇ ਆ, ਥਣ ਲੱਗਿਆ ਮੋਟਾ ਮੋਟਾ ਤੇ ਬਾਕੀ ਬਰੀਕ ਆ ਗਈ ਫੁੱਲ। ਆ ਬੰਨ ਲਾ, ਬੰਨ ਲਾ, ਬੋਚ ਕੇ ਬੰਨ ਲਾ। ਥੋੜਾ ਡਰਦੀ ਆ ਨਾ, ਡਰਦੀ ਆ ਥੋੜਾ ਜਿਹਾ।
ਆ ਕੈਮਰੇ ਤੋਂ ਤੈਕਦੀ ਆ।
ਤੇ ਕੱਦ ਕਾਠ ਕਰ ਜੂਗੀ ਸੋਹਣਾ। ਉਰਲੇ ਉਰਲੇ ਬੰਨੇ ਕਰਦੀ ਮਾੜੀ ਹੱਥ ਜਾਂ ਫਿਰ ਕੇ ਤੇ ਇੱਥੋਂ ਕਰਾ ਦੀ ਕਰੀ ਚੈੱਕ। ਇਹ ਇੱਥੋਂ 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 ਫੜ ਲਾ, ਮੂਹਰੋਂ ਪੱਟੇ 'ਚ ਪਾ ਲਾ ਹੱਥ ਥੋੜਾ ਜਿਹਾ। ਇਹ ਇੱਥੋਂ ਦਿਖਾ ਦੀ ਕਰੀ ਝੋਲੀ ਝੂਲੀ ਐ ਮੰਨ ਲਾ ਵੀ ਗੱਬਣ ਵਾਲਾ ਸਿਸਟਮ ਹੀ ਹੈ। ਆਹ ਚੀਜ਼ ਕਰ ਸਕਦੇ ਹੋ ਚੈੱਕ। ਬਾਈ ਛੱਡ ਦਿਓ ਜੀ, ਛੱਡ ਦਿਓ। ਇਹ ਜੋੜਾ ਬਾਈ ਕਹਿੰਦਾ 70 ਦਾ ਦੇ ਦਾਂਗੇ, ਉਦਾਂ ਮੁੱਲ 75 ਹੈ ਤੇ ਜੋੜਾ 70 ਦਾ ਹੋ ਜਾਊਗਾ।
ਮੁੱਲ 75,000। ਹਾਂ
ਤੇ ਹੁਣ ਮਾਰਦੇ ਆ ਮੋਹਰਾ ਵਾਲੀ ਨਸਲ ਤੇ ਕੱਟੀ, ਤੇ ਦੋਨੀ ਮੋਹਰਾਂ ਦੀਆਂ ਆ ਗਈਆਂ ਇਹ।
ਹਾਂ ਬਈ, ਇਹ ਦੋਨੇ ਮੋਹਰਾਂ ਦੀਆਂ ਆ ਗਈਆਂ।
ਇਹਦਾ ਜੋੜੇ ਦਾ ਕੀ ਰੇਟ ਰਹੂ ਮੋਹਰਾ ਵਾਲੇ ਦੋਨਾਂ ਦਾ?
ਰੇਟ ਤਾਂ ਬਈ ਇਹਨਾਂ ਦਾ 80,000 ਆ, 40 40 ਹੈ। ਇੱਕ ਉਹ ਕੱਟੀ ਆ ਗਈ ਨਾਲ ਦੀ, ਇੱਕ ਇਹ।
ਠੀਕ ਹੈ, ਦੋਨੇ ਕਿੰਨੇ ਦੇਵਾਂਗੇ?
ਕਰ ਦਾਂਗੇ ਮਾਨਤਾਨ, ਕਰ ਦਾਂਗੇ ਮਾਨਤਾਨ, ਕਰ ਦਾਂਗੇ।
ਕਰ ਦਾਂਗੇ 80 ਚੋਂ। ਠੀਕ ਹੈ, ਲੈ ਚੱਲ ਇਹਨੂੰ। ਉਮਰ?
ਉਮਰ ਇਹਦੀ 2 ਸਾਲ ਦੇ ਲਗਭਗ ਹੈਗੀ ਆ।
ਖੀਰੀ ਆ?
ਇਹਦੇ ਐ ਲਾ ਲਓ ਵੀ ਮਹੀਨਾ 2 ਮਹੀਨੇ ਉੱਪਰ ਹੋ ਸਕਦੀ ਆ 2 ਸਾਲ ਤੋਂ।
ਨਹੀਂ, ਦੰਦੋਂ ਖੀਰੀ ਆ?
ਦੰਦੋਂ ਬਈ ਚੈੱਕ ਨਹੀਂ ਕਰੀ, ਕਰਾ ਦਾਂਗੇ ਚੈੱਕ ਜੋ ਕੋਈ ਬੰਦਾ ਪੁੱਛੂਗਾ।
ਠੀਕ ਆ ਗੱਲ ਆ। ਦੰਦੋਂ ਬਾਈ ਕਹਿੰਦਾ ਕਰਾ ਦਾਂਗੇ ਚੈੱਕ।
ਦਿਖਾਈ ਨਹੀਂ ਦਿੰਦਾ। ਬਰੀਕੀ ਬਹੁਤ ਆ ਕੱਟੀ ਚ ਗੁਰੀ,
ਤੇ ਬਾਕੀ ਨਸਲ ਫੁੱਲ ਆ, ਜੱਤ ਵਾਲੀ ਆ ਗਈ। ਕਰੀ ਬਈ ਫੇਸ ਉਰਲੇ ਬੰਨੇ ਕਰਦੇ।
ਥੋੜਾ ਜਿਹਾ ਨਾ ਭੁੱਖ ਚ ਰਹੀ ਹੋਈ ਆ ਕੱਟੀ, ਸਮਾਈ ਨਹੀਂ ਹੋਈ ਹੈਗੀ।
ਇਹ ਇੱਥੋਂ ਮਾਰਦੀ ਕਰੀ, ਉਹੀ ਗੱਲ ਆ ਵੀ ਧੇਲਾ ਨਹੀਂ ਟੱਪਣ ਵਾਲਾ ਕੰਮ ਹੈਗਾ ਸਿੰਗ ਚੋਂ ਤਾਂ।
ਹਾਂ ਬਾਈ, ਉਂਗਲ ਪੈਂਦੀ ਵੀ ਨਹੀਂ ਇਹ ਚਲਾ, ਦੇਖ ਲੈ, ਪਾਰ ਵੀ ਨਹੀਂ ਹੁੰਦੀ ਹੈਗੀ।
ਠੀਕ ਹੈ ਗੱਲ, ਠੀਕ ਹੈ ਗੱਲ।
ਇੰਨੀ ਬਰੀਕੀ ਆ ਕੱਟੀ ਚ, ਖਾਣ ਪੀਣ ਦੀ ਖੁੱਲੀ ਆ, ਹੋਊਗੀ ਇੰਨੀ ਕੁ ਤਾਂ।
2 ਸਾਲ ਦੇ ਲਗਭਗ ਹੈ ਇਹਦੀ ਉਮਰ। ਠੀਕ ਹੈ ਗੱਲ ਆ, ਲੈ ਚੱਲ। ਦੰਦੋਂ ਹੋ ਸਕਦਾ ਵੀ ਖੀਰੀ ਹੋਵੇ ਤੇ ਬਾਕੀ ਬਾਈ ਤੋਂ ਕਨਫਰਮ ਕਰ ਲਿਓ ਫੋਨ ਤੇ। ਤਕਰੀਬਨ ਤਕਰੀਬਨ ਚਾਂਸ ਮੈਨੂੰ ਇਹ ਲੱਗਦਾ ਇਹਦਾ ਵੀ ਖੀਰੀ ਹੋ ਸਕਦੀ ਆ ਇਹ, ਜਿਹੜੇ ਹਿਸਾਬ ਨਾਲ ਇਹਦੀ ਉਮਰ ਆ, ਜਿਹੜੇ ਹਿਸਾਬ ਨਾਲ ਬੋਡੀ ਆ, ਕੱਦ ਸੋਹਣਾ ਕਰੂ।
ਜੇ ਕੋਈ ਬਾਈ ਲਊਗਾ, ਆਪਾਂ ਦੰਦ ਚੈੱਕ ਕਰਾ ਕੇ ਦੱਸ ਦਾਂਗੇ।
ਤੇ ਝੋਲੀ ਆ ਗਈ ਇਹਦੀ ਕਹਿ ਲਈਏ ਬਾਈ ਫੁੱਲ ਥੱਲਿਓਂ। ਇਹ ਇੱਥੋਂ ਦਿਖਾ ਦੀ ਕਰੀ, ਝੋਲੀ ਆ ਗਈ ਫੁੱਲ। ਝੋਲੀ ਨਹੀਂ ਆਪਾਂ ਇਹ ਕਹਿ ਸਕਦੇ ਮਾੜੀ ਆ ਕੱਟੀ ਕੋਈ ਵੀ। ਇੱਥੋਂ ਮਾਰਦੀ ਕੈਮਰਾ, ਥਣ ਐਨ ਆ ਗਿਆ ਕੱਲਾ ਕੱਲਾ।
ਬਰੀਕੀ ਬਹੁਤ ਆ ਕੱਟੀ ਚ, ਬਣਨ ਵਾਲੀ ਕੱਟੀ ਆ ਗੁਰੀ।
ਤੇ ਆ ਗਈ ਜੱਤ ਵਾਲੀ ਸਿੰਗੀ, ਇੱਥੋਂ ਮਾਰਦੀ ਕਰੀ ਕੈਮਰਾ ਹੋਈ ਬਈ ਸਾਈਡ ਨੂੰ, ਜਮਾਂ ਹੀ ਬੰਦ ਸਿੰਗ ਚ ਆ ਗਈ। ਇਹ ਜੋੜਾ ਬਾਈ ਕਹਿੰਦਾ 80,000 ਦਾ ਦੇ ਦਾਂਗੇ, ਛੋਟ ਛੱਪਾ ਮਾਨ ਤਾਨ ਜਾਂ ਉਹਦੇ ਚੋਂ ਕਰ ਦਿਆਂਗੇ। ਤੇ ਖੋਲ ਲਾ ਬਈ ਅਗਲੇ ਨੰਬਰ ਵਾਲੀ। ਇਹਦੀ ਕਿੰਨੀ ਕੁ ਉਮਰ ਹੋਊਗੀ ਜੀ?
ਇਹਦੀ ਵੀ ਉਮਰ ਬਾਈ 2 ਸਾਲ ਤੋਂ ਘੱਟ ਹੀ ਹੈਗੀ, 22-23 ਮਹੀਨੇ ਹੈਗੀ ਆ, ਮੰਨ ਲਾ 2 ਸਾਲ ਦੀ ਹੋਣ ਵਾਲੀ ਆ।
ਠੀਕ ਆ ਗੱਲ, ਠੀਕ ਆ। ਢਾਂਚਾ ਢੁੰਚਾ ਬੜਾ ਚੌੜਾ ਇਹਦਾ ਨਾ।
ਆ ਗਈ ਜੱਤ 'ਚ, ਢਾਂਚਾ ਫੁੱਲ ਚੌੜਾ ਤੇ ਬਾਕੀ ਕਲਰ ਵੀ ਬਾਹਲਾ ਸੋਹਣਾ ਤੇ ਬਾਕੀ ਇਹ ਚੰਗੀ ਸਾਂਭ ਚੋਂ ਕਹਿ ਲਈਏ ਨਾ।
ਹਾਂ ਬਾਈ।
ਸਾਂਭੀ ਸੁਮੀ ਚੰਗੀ ਹੋਈ ਆ ਕਿਸੇ ਭਰਾ ਕੋਲੇ। ਇਹ ਵੀ ਖੀਰੀ ਰਹੂਗੀ ਤਕਰੀਬਨ ਤਕਰੀਬਨ 2 ਸਾਲ ਤੋਂ ਅੰਦਰ ਹੀ ਬਾਈ।
ਅੰਦਰ ਹੈਗੀ, 2 ਸਾਲ ਤੋਂ ਅੰਦਰ ਹੈਗੀ।
ਠੀਕ ਹੈ ਗੱਲ, ਘੁਮਾ ਲਿਆ। ਥਣ ਸਿੰਗਲ ਚਾਰ ਹੀ ਨੇ?
ਹੋਊਗੀ 20 21 ਮਹੀਨਿਆਂ ਦੀ ਉਮਰ ਹੋਊਗੀ, ਮਤਲਬ ਵਾਲੇ ਦੱਸਣ ਮੁਤਾਬਕ ਇੰਨੀ ਕੁ ਉਮਰ ਹੈਗੀ ਹੈ।
ਠੀਕ ਹੈ ਜੀ, ਥਣ ਸਿੰਗਲ ਚਾਰ ਨੇ ਇਹਦੇ?
ਹਾਂ, ਥਣ ਚਾਰ ਨੇ।
ਫਾਲਤੂ ਦਾ ਨਹੀਂ?
ਕੋਈ ਥਣ ਫਾਲਤੂ ਨਹੀਂ ਹੈਗਾ, ਜਿਹਦਾ ਹੋਊਗਾ ਗੁਰੀ ਦੱਸਾਂਗੇ ਆਪਾਂ।
ਠੀਕ ਹੈ ਗੱਲ, ਇਹ ਦੋਨੇ 80 ਦੀਆਂ ਹੋ ਜਾਣਗੀਆਂ।
ਇਹ ਦੋਨੇ 80 ਦੀਆਂ ਹੋ ਜਾਣਗੇ।
ਜੇ ਕਿਸੇ ਨੇ ਸਾਰੀ ਲੈਣੀਆਂ ਹੋਈਆਂ ਯਾਰ ਇੱਥੋਂ ਲਾ ਕੇ ਆਏ ਨੂੰ,
ਫਿਰ ਤਾਂ ਫੋਨ ਤੇ ਗੱਲ ਕਰ ਲਾਂਗੇ ਜਿਵੇਂ ਵੀ ਅਗਲੇ ਨਾਲ।
ਹੈਂ ਕਰ ਦਾਂਗੇ ਮਨ ਖੁਸ਼ ਤੇ ਹੁਣ ਮਾਰਦੇ ਕਰੀਏ ਤੇ ਇਹਨੂੰ ਮੈਂ ਗ੍ਰੇਡਡ ਤਾਂ ਕਹੂੰਗਾ ਵੀ ਇਹਦੇ ਬੱਲ ਆ ਮੱਥੇ 'ਚ, ਉਦਾਂ ਕੁਆਲਿਟੀ ਚੰਗੀ ਆ ਕੱਟੀ ਦੀ।
ਫਿਰ ਤਾਂ ਬਾਈ ਹਾਂ, ਕਰ ਦਾਂਗੇ, ਕੋਈ ਗੱਲ ਨਹੀਂ। ਇਹਦੇ ਥਣ 6 ਨੇ ਗੁਰੀ। ਹਾਂ, ਇਹਦੇ ਦੋ ਥਣ ਵੱਧਦੇ ਨੇਗੇ।
ਅੱਛਾ, ਵੱਧ ਹੀ ਨੇ ਦੋ ਹੈ? ਇਹ ਗੈਰੀ ਦੋ ਵੱਧ ਹੀ ਨੇ, ਉਹ ਊਂ ਕੰਮ ਲੋਟ ਆਇਆ ਕਰੂਗਾ, ਦੋ ਬੱਚੇ ਨੂੰ ਜੰਘਾ ਕੇ ਚਾਰ ਚੋ ਲਿਆ ਕਰੋਗੇ।
ਇਹ ਨਾ ਗੁਰੀ ਆਪਾਂ ਕਟਾਊ ਮਾਲ ਚੋਂ ਛੜਾਈਆਂ ਨੇ ਦੋ ਕੱਟੀਆਂ, ਇਹਨਾਂ ਦਾ ਭਾਅ ਵੀ ਜਾਇਜ਼ ਹੋਊਗਾ, ਮੰਨ ਲਓ ਉਹ ਗੱਲ ਨਹੀਂ।
ਠੀਕ ਹੈ ਗੱਲ, ਠੀਕ ਹੈ ਵੀ ਮੈਂ ਕਹੂੰਗਾ ਜਾਨ ਜੀ ਬਾਜੂ ਇਹਨਾਂ ਦੀ।
ਉਹ ਕੱਟੀ 'ਚ ਜਾਨ ਹੈ, ਮੰਨ ਲਾ ਵੀ ਖੁੰਝੀ ਨਹੀਂ ਹੋਈ ਕਿਸੇ ਪਾਸਿਓਂ।
ਠੀਕ ਹੈ, ਜਾਨ ਬਚਾਉਣ ਵਾਲਾ ਕੰਮ ਹੀ ਕਰਿਆ ਇਹਦਾ।
ਹਾਂ, ਇਹ ਆਪਾਂ ਜਾਨ ਬਚਾਉਣ ਵਾਲਾ। ਹਾਂ,
ਠੀਕ ਹੈ, ਘੁਮਾ ਕੇ ਇੱਥੇ ਰੋਕ ਲੈ, ਘੁਮਾ ਕੇ। ਕਿੰਨੀ ਕੁ ਉਮਰ ਹੋਊਗੀ ਇਹਦੀ?
ਇਹਦੀ ਸਾਲ ਦੀ ਹੋਊਗੀ ਉਮਰ।
ਸਾਲ ਦੇ ਲਗਭਗ। ਗਰੋਥ ਤਾਂ ਬਾਹਲੀ ਆ ਨਾ।
ਗਰੋਥ ਬਹੁਤ ਆ, ਕੱਟੀ ਚੰਗੀ ਹੈ।
ਆਲੇ ਔਰਲੇ ਬੰਨੇ ਤੇ ਥਣ ਬਾਈ ਕਹਿੰਦਾ ਇਹਦੇ 6 ਰਹਿਣਗੇ, ਉਹ ਦੱਸ ਕੀ ਦੇਣੀ ਆ ਭਰਾ ਨੂੰ।
6 ਦੇ 6 ਥਣ ਇਹਦੇ ਕਸਿਆਰ ਨੇ ਗੁਰੀ।
ਠੀਕ ਹੈ, ਵੱਡੇ ਛੋਟੇ ਨਹੀਂ ਹੈਗੇ।
ਹਾਂ, ਵੱਡੇ ਛੋਟੇ ਨਹੀਂ ਹੈਗੇ।
ਠੀਕ ਹੈ ਗੱਲ ਆ, ਪੂਰੀ ਝੋਲੀ ਚੰਗੀ ਰੱਖਦੀ ਆ, ਦੋ ਪਿਆ ਕੇ ਬੱਚੇ ਨੂੰ ਚਾਰ ਤੁਸੀਂ ਬੜੇ ਆਰਾਮ ਨਾਲ ਚੋ ਲਿਆ ਕਰੋਗੇ, ਉਹ ਸਮੱਸਿਆ ਜੀ ਨਹੀਂ ਆਊਗੀ। ਇੱਥੋਂ ਦਿਖਾ ਦੀ ਮੇਰੀ ਫੜੀ ਬਾਈ ਗਾਂਹ ਤੋਂ, ਇਹ ਗਾਂਹ ਤੋਂ ਫੜ ਲਾ, ਇਹ ਇੱਥੋਂ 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 ਕਰਾ ਦੇ ਚੈੱਕ। ਆ ਆ ਗਏ ਵਿੱਚ, ਆ ਵਿੱਚ ਆ ਗਏ, ਚਾਹੇ ਇਹਨਾਂ ਤੇ ਰਬੜ ਚਾੜ ਦੇ ਕੋਈ ਭਰਾ ਯਾਰ ਲਿਜਾ ਕੇ ਆ ਉੱਤਰ ਵੀ ਜਾਣਗੇ।
ਝੋਲੀ ਬਹੁਤ ਸੋਹਣੀ ਹੈ ਇਹਦੀ, ਉੱਤਰ ਵੀ ਜਾਣੇ ਆਪਾਂ। ਮੈਂ ਕਿਹਾ ਕਾਹਨੂੰ ਇਹੋ ਜਿਹਾ ਕੰਮ ਕਰਨਾ।
ਤੇ ਬਾਕੀ ਇਹਨਾਂ ਦਾ ਜੋੜੇ ਦਾ ਰੇਟ ਕੀ ਰਹੂਗਾ ਦੋਨਾਂ ਦਾ?
ਇੱਕ ਆਹ ਕੱਟੀ ਆ ਗਈ ਗੁਰੀ, ਆਪਾਂ 30,000 ਦਾ ਜੋੜਾ ਦੇ ਦਾਂਗੇ।
ਹਾਂਜੀ, ਇਹ ਕੱਟੀ ਤੇ ਆਹ ਛੋਟੀ, ਇਹ ਦੋਨੇ 30 ਦੀਆਂ ਦੇ ਦਾਂਗੇ।
ਹਾਂ, ਇਹ ਤੀਨ, ਇਹ ਵੀ ਸਾਲ ਦੇ ਲਗਭਗ ਹੋਊਗੀ, ਥੋੜੀ ਜਿਹੀ ਉਹਦੇ ਨਾਲੋਂ ਲਿੱਸੀ ਹੈ।
ਕਹਿ ਲਈਏ ਘੱਟ ਟੈਲ ਚੋਂ ਆਈ ਆ ਥੋੜੀ ਜੀ।
ਹਾਂ,
ਠੀਕ ਹੈ ਗੱਲ, ਲੈ ਚੱਲ ਇਹਨੂੰ। ਉਮਰ ਇਹਦੀ ਬਾਈ ਕਹਿੰਦਾ ਸਾਲ ਦੇ ਲੰਮ ਸਾਮੀ ਹੋਊ। ਇਹ ਦੋਨੇ ਕੱਟੀਆਂ ਦੀ ਇਹ ਮੰਨ ਲਾ ਬਾਈ ਕਹਿੰਦਾ ਯਾਰ ਜਾਨ ਜੀ ਬਚਾਉਣ ਵਾਲਾ ਕੰਮ ਹੀ ਕਰਿਆ ਤੇ ਕੰਮ ਬਾਈ ਨੇ ਸੋਹਣਾ ਕਰਿਆ। ਚਲੋ ਕਿਸੇ ਸੱਜਣ ਕੋਲੇ ਜਾਣਗੇ ਹਨਾ, ਅੱਗੇ ਜਾ ਕੇ ਇਹਨਾਂ ਦਾ ਸਿਸਟਮ ਬਣ ਜੂਗਾ। ਇਹਦੀ ਥੋੜੀ ਜਿਹੀ ਕਹਿ ਲਈਏ ਘੱਟ ਕੇਅਰ ਚੋਂ ਆਈ ਵੀ ਆ, ਉੱਦਾਂ ਬਣਾਵਟ ਚੰਗੀ ਆ। ਆ ਲਿਆ ਬਾਈ ਘੁਮਾ ਲਿਆ। ਇਹਦੇ ਚਾਰ ਹੀ ਨੇ ਥਣ, ਮਾਗੇ ਦੇ ਦੋਨਾਂ ਦੀ 6 6 ਹੋਣਾ।
ਇਹਦੇ ਚਾਰੇ ਨੇ। ਹਾਂ, ਨਾ ਨਾ ਨਾ, ਇਹਦੇ ਚਾਰ ਨੇ।
ਠੀਕ ਹੈ ਗੱਲ, ਇਹਦੇ ਬਾਈ ਕਹਿੰਦਾ 4 ਆ ਗਏ, ਉਹਦੇ ਆ ਗਏ 6, ਤੇ ਜੋੜਾ 30,000 ਦਾ ਬਾਈ ਕਹਿੰਦਾ ਦੇ ਦੇਣਾ। ਛੋਟ ਛੱਪਾ ਮਾਣ ਤਾਣ ਜਾਂ ਹੋ ਜੂ ਇਹ ਚੋਂ।
ਕਰ ਦਾਂਗੇ ਬਾਈ, ਕਰ ਦਾਂਗੇ।
ਆ ਨੰਬਰ ਬੋਲ ਦਿਓ ਜੀ ਤੁਹਾਡਾ, ਆ ਫੋਨ ਨੰਬਰ ਬੋਲ ਦਿਓ ਬਾਈ।
ਨੰਬਰ ਹੈਗਾ ਬਾਈ ਆਪਣਾ 97815 64412।
ਹਾਂਜੀ, 97815 64412 ਬਾਈ ਦਾ ਨੰਬਰ ਆ। ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।